ਭਈਆਂ ਦਾ ਬਣਾਇਆ ਮੁੱਖ ਮੰਤਰੀ ਭਈਆਂ ਦੀ ਸਮੱਸਿਆ ਦਾ ਹੱਲ ਨਹੀਂ ਕਰਦਾ। ਇਹ ਕੀ ਆ? ਪੰਜਾਬ ਦੇ ਲੋਕਾਂ ਦੀ ਸੋਚ ਆ। ਸਾਡੇ ਦਿਮਾਗ 'ਚ ਇੱਕ ਗੱਲ ਬਸੀ ਕੀ ਆ ਕਿ ਜਿਹੜਾ ਹਿੰਦੀ ਭਾਸ਼ਾਈ ਬੰਦਾ ਨਾ, ਉਹ ਭਈਆ ਹੁੰਦਾ। ਤੇ ਜਿਹੜੀਆਂ ਸਮੱਸਿਆਵਾਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖੜੀਆਂ ਹੋਈਆਂ ਨੇ, ਪਿਛਲੇ ਤੁਸੀਂ ਇੱਕ ਮਹੀਨਾ ਨਹੀਂ, ਮੈਂ ਕਹਿੰਦਾ ਛੇ ਮਹੀਨੇ ਦੇ ਅਖਬਾਰ ਚ ਆ ਕੇ ਜਦੋਂ ਚੈੱਕ ਕਰੋਗੇ ਨਾ, ਤੁਹਾਨੂੰ ਚੌਥੇ ਪੰਜਵੇਂ ਮਾ ਕੇ ਜਿਹੜੇ ਪੇਜ ਦੇ ਉੱਤੇ ਖਬਰਾਂ ਮਿਲਣਗੀਆਂ ਜਿਹਦੇ ਵਿੱਚ ਦਿਖਾਇਆ ਗਿਆ ਕੋਈ ਛੋਟੀਆਂ ਬੱਚੀਆਂ ਨਾਲ ਰੇਪ ਪੰਜਾਬ ਦੇ ਵਿੱਚ ਹੋਏ ਆ। ਇੱਕ ਅੱਧਾ ਨਹੀਂ ਹੋਇਆ, ਬਹੁਤ ਸਾਰੇ ਰੇਪ ਹੋਏ ਆ। ਸਾਰਿਆਂ ਦੇ ਵਿੱਚ ਜ਼ਿਆਦਾਤਰ ਅਕਿਊਜ਼ ਤੁਸੀਂ ਦੇਖੋਗੇ ਨਾ ਤਾਂ ਤੁਹਾਨੂੰ ਭਈਏ ਮਿਲਣਗੇ। ਸਮੱਸਿਆ ਦੇ ਪੱਕੇ ਹੱਲ ਦੀ ਅੱਜ ਗੱਲ ਕਰਾਂਗੇ ਕਿ ਹੱਲ ਹੋ ਕੀ ਸਕਦਾ। ਸਾਡੇ ਬੁੱਧੀਜੀਵੀ ਕੀ ਕਹਿੰਦੇ ਆ ਕਿ ਸਾਡੇ ਲੋਕ ਕਹਿੰਦੇ ਕਿ ਬਾਹਰਲੇ ਜਾ ਕੇ ਮੁਲਕਾਂ ਦੇ ਵਿੱਚ ਵਸਦੇ ਆ, ਅਸੀਂ ਵੀ ਉੱਥੋਂ ਵਾਸਤੇ ਪ੍ਰਵਾਸੀ ਆ। ਉਹ ਲੋਕ ਵੀ ਹੁਣ ਸਾਡੇ ਮਗਰ ਕਹਿੰਦੇ ਪਈ ਰਹੇ ਆ। ਪਰ ਯਾਰ ਆਪਦੇ ਪੁੱਤਾਂ ਨੂੰ ਭਈਆਂ ਨਾਲ ਤਾਂ ਨਾ ਮਿਲਾਓ। ਭਈਆਂ ਦਾ ਇਖਲਾਕ ਕੀ ਆ ਤੇ ਸਾਡੇ ਧੀਆਂ ਪੁੱਤਾਂ ਦਾ ਇਖਲਾਕ ਕੀ ਆ? ਕਿੰਨੇ ਕੁ ਪੰਜਾਬੀ ਬੰਦੇ ਤੁਸੀਂ ਦੇਖ ਲਿਆ ਜਿਹੜੇ ਬਾਹਰ ਜਾਂਦੇ ਮੁਲਕਾਂ ਦੇ ਵਿੱਚ ਜਾ ਕੇ ਕੀ ਆ ਰੇਪ ਕੇਸਾਂ ਦੇ ਵਿੱਚ ਫਸੇ ਆ। ਸਾਡੇ ਲੋਕ ਜਿਹੜੇ ਇਲੀਗਲ ਕੰਮਾਂ ਦੇ ਵਿੱਚ ਫਸੇ ਹੋਏ ਆ ਨਾ, ਜ਼ਿਆਦਾਤਰ ਜਿਹੜੇ ਗੈਂਗਸਟਰ ਬਾਹਰ ਜਾ ਕੇ ਰਹੇ ਹੋਏ ਆ, ਪਹਿਲਾਂ ਇਹ ਦੇਖ ਲਓ ਵੀ ਉਹ ਲੋਕ ਕੀ ਉੱਥੋਂ ਦੇ ਸਿਟੀਜ਼ਨ ਹੈਗੇ ਆ। ਉਹ ਲੋਕ ਵੀ ਦੋ ਨੰਬਰ ਦੇ ਵਿੱਚ ਗਏ ਹੋਏ ਆ। ਉਹਨਾਂ ਲੋਕਾਂ ਨੂੰ ਕੀ ਆ, ਜਿਵੇਂ ਉਹ ਮੁਲਕ ਕੱਢਣਾ ਚਾਹੁੰਦੇ ਆ ਤੇ ਜਿਨ੍ਹਾਂ ਨੇ ਉੱਥੇ ਕੀ ਆ ਸਾਡੇ ਸਾਰੀ ਪੰਜਾਬੀ ਕਮਿਊਨਿਟੀ ਬਦਨਾਮ ਕੀਤੀ ਆ, ਉਸੇ ਤਰੀਕੇ ਨਾਲ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਭਈਏ ਆ ਕੇ ਰਹੇ ਵੇ ਆ, ਜਿਹੜੇ ਲੋਕ ਕੀ ਆ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਉਹਨਾਂ ਬੰਦਿਆਂ ਨੇ ਕੀ ਆ ਸਾਰਾ ਭਈਆ ਸਮਾਜ ਆ ਜਿਹੜਾ ਕੀ ਆ ਬਦਨਾਮ ਕੀਤਾ ਹੋਇਆ। ਤਾਂ ਫਿਰ ਇਸ ਮਸਲੇ ਦੇ ਉੱਤੇ ਮੈਂ ਕਹਿਣਾ ਸਭ ਤੋਂ ਵੱਧ ਭਈਆਂ ਨੂੰ ਕੀ ਆ ਉਹਨਾਂ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ। ਹਾਲਾਂਕਿ ਉਹ ਲੋਕ ਵਿਰੋਧ ਕਿਹਦਾ ਕਰ ਰਹੇ ਆ? ਵਿਰੋਧ ਕਰਨ ਵਾਲਿਆਂ ਦਾ ਵਿਰੋਧ ਕਰ ਰਹੇ ਆ। ਪੱਚੀ ਪਿੰਡਾਂ ਦੀਆਂ ਪੰਚਾਇਤਾਂ ਨੇ ਜਿਹੜੇ ਮਤੇ ਪਾਏ ਆ ਨਾ, ਉਹਨਾਂ ਨੂੰ ਭਗਵੰਤ ਮਾਨ ਵੀ ਕੰਡੈਮ ਕਰ ਰਿਹਾ। ਉਹਦਾ ਕੰਡੈਮ ਕਰਨਾ ਬਣਦਾ ਭਾਈ, ਵਿਰੋਧ ਕਰਨਾ ਤਾਂ ਬਣਦਾ ਕਿਉਂਕਿ ਕੀ ਪੰਜਾਬ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਵੜ ਚੁੱਕੀ ਹੈ ਕਿ ਭਈਆਂ ਦਾ ਬਣਾਇਆ ਮੁੱਖ ਮੰਤਰੀ ਆ। ਤੇ ਜਦੋਂ ਭਈਆਂ ਦਾ ਵਿਰੋਧ ਸ਼ਬਦ ਪੰਜਾਬ ਦੇ ਵਿੱਚ ਕੀ ਆ ਪ੍ਰਚਲਿਤ ਹੁੰਦਾ, ਤਾਂ ਸਭ ਤੋਂ ਵੱਧ ਜਿਹੜੀ ਨਫ਼ਰਤ ਆ ਉਹ ਦਿੱਲੀ ਵਾਲਿਆਂ ਦੇ ਕੀ ਆ, ਜਿਹੜੇ ਇਹਨਾਂ ਦੇ ਭਈਏ ਜਿਨ੍ਹਾਂ ਨੂੰ ਲੋਕ ਸਾਡੇ ਕਹਿੰਦੇ ਆ, ਉਹਨਾਂ ਤੇ ਕੀ ਆ ਗੁੱਸਾ ਨਿਕਲਦਾ। ਉਸ ਗੁੱਸੇ ਨੂੰ ਕੀ ਆ ਠਾਰਨ ਦਾ ਮਾਰਾ ਇਹ ਕਹਿ ਰਿਹਾ ਕਿ ਤਰੀਕਾ ਗਲਤ ਆ। ਪਰ ਮੈਨੂੰ ਪੱਚੀ ਪਿੰਡਾਂ ਦੇ ਮਤਿਆਂ ਦੇ ਵਿੱਚ ਗਲਤ ਚੀਜ਼ ਤਾਂ ਕੋਈ ਦਿਖਾ ਦਿਓ ਕੀ ਆ ਯਾਰ। ਉਹ ਮਤੇ ਗਲਤ ਨਹੀਂ, ਪ੍ਰਚਾਰੇ ਗਲਤ ਜਾ ਰਹੇ ਆ। ਉਹਨਾਂ ਮਤਿਆਂ 'ਚ ਇੱਕੋ ਗੱਲ ਵਾਰ-ਵਾਰ ਕਹੀ ਗਈ ਆ ਕਿ ਜਿਹੜੇ ਬੰਦੇ ਕੀ ਆ ਪ੍ਰਵਾਸੀ ਆ ਕੇ ਇੱਥੇ ਰਹਿੰਦੇ ਆ ਭਾਈ, ਉਹਨਾਂ ਬੰਦਿਆਂ ਦਾ ਕਿਸੇ ਨੇ ਆਧਾਰ ਕਾਰਡ ਨਹੀਂ ਬਣਵਾ ਬਣਵਾਉਣ ਵਾਸਤੇ ਕੀ ਆ ਹਾਮੀ ਭਰਨੀ ਮਾਰ ਕੇ ਗਵਾਹੀ ਪਾਉਣੀ, ਨਾ ਉਹਨਾਂ ਦਾ ਕੀ ਆ ਵੋਟਰ ਕਾਰਡ ਬਣਾਉਣਾ, ਨਾ ਉਹਨਾਂ ਦਾ ਰਾਸ਼ਨ ਕਾਰਡ ਬਣਾਉਣਾ। ਜਿਹੜੇ ਬੰਦੇ ਕੋਲੇ ਆ ਕੇ ਉਹ ਲੇਬਰ ਠਹਿਰਦੀ ਆ, ਉਹ ਬੰਦਾ ਕੀ ਆ ਜ਼ਿੰਮੇਵਾਰ ਹੋਊ ਸਾਰੇ ਕਹਿੰਦਾ। ਜੇਕਰ ਕੋਈ ਗਲਤ ਹੁੰਦਾ ਤਾਂ ਉਹ ਬੰਦਾ ਕਿ ਘੱਟ ਤੋਂ ਘੱਟ ਉਹਦਾ ਰਿਕਾਰਡ ਤਾਂ ਰੱਖ ਸਕਦਾ ਨਾ। ਹੁਣ ਜ਼ਿਆਦਾਤਰ ਬੰਦੇ ਕੀ ਤਜਵੀਜ਼ ਦਿੰਦੇ ਵੀ ਸਾਡੇ ਪੁੱਤ ਬਾਹਰ ਜਾਂਦੇ ਆ। ਉਹ ਸਾਡੇ ਪੁੱਤ ਪਹਿਲੀ ਗੱਲ ਤਾਂ ਜਾ ਕਿਹੜੇ ਰਹੇ ਆ? ਅਸੀਂ ਕੀ ਆ ਬੈਸਟ ਨੂੰ ਲੈਣਾ ਕਿ ਵਰਸਟ ਨੂੰ ਲੈਣਾ? ਮਤਲਬ ਅਸੀਂ ਬੈਸਟ ਕੀ ਆ ਸਭ ਤੋਂ ਵਧੀਆ ਲੈਣਾ, ਜਾਂ ਵਰਸਟ ਦਾ ਮਤਲਬ ਕੀ ਹੈ ਸਭ ਤੋਂ ਬੁਰਾ ਲੈਣਾ। ਹੁਣ ਸਾਡੇ ਜਿਹੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਿਹੜੇ ਮੁਲਕ ਸਾਡੇ ਜਵਾਕਾਂ ਨੂੰ ਲੈ ਰਹੇ ਆ, ਉਹ ਸਾਡਾ ਬੈਸਟ ਲੈ ਰਹੇ ਆ। ਬ੍ਰੇਨ ਡਰੇਨ ਤਾਂ ਹੀ ਅਸੀਂ ਕਹਿੰਦੇ ਆ ਹੋ ਰਿਹਾ। ਸਾਡਾ ਜਵਾਕ ਕੀ ਆ ਇੱਕ ਭਾਸ਼ਾ ਦੀ ਵਾਰ ਜਿਹੜੀ ਕਲੀਅਰ ਕਰਕੇ ਬਾਹਰਲੇ ਮੁਲਕਾਂ ਜਾ ਕੇ ਵਸ ਰਿਹਾ, ਕਾਇਦਾ ਨਾਲ ਕੀ ਇੱਥੋਂ ਤੀਹ ਪੈਂਤੀ ਲੱਖ ਰੁਪਇਆ ਵੀ ਲਿਜਾ ਰਿਹਾ ਤੇ ਉੱਥੇ ਜਾ ਕੇ ਜਿਹੜਾ ਸਕਿਲਡ ਕੰਮ ਕਰਦੇ ਆ ਉਹ ਜਾ ਕੇ ਉਸੇ ਕੰਮ ਦੇ ਵਿੱਚ ਸਾਡੇ ਜਵਾਕ ਜ਼ਿਆਦੇ ਪਏ ਆ, ਜਿਹੜਾ ਕੰਮ ਉਹ ਲੋਕ ਉੱਥੋਂ ਦੇ ਕੀ ਆ ਨਹੀਂ ਕਰ ਰਹੇ। ਉਹੀ ਤਰੀਕਾ ਸਾਡੇ ਨਾਲ ਆ। ਸਾਡੇ ਮੁਲਕ ਦੇ ਵਿੱਚ ਕੀ ਆ, ਮੈਂ ਮੁਲਕ ਪੰਜਾਬ ਕਹਿਣਾ, ਸਾਡੇ ਪੰਜਾਬ 'ਚ ਜਿਹੜੇ ਲੋਕ ਕੀ ਆ ਜਿਹੜਾ ਕੰਮ ਕਰ ਰਹੇ ਆ, ਉਹਨਾਂ ਕੰਮਾਂ 'ਚ ਭਈਏ ਨਹੀਂ ਆ ਰਹੇ। ਜਿਹੜਾ ਕੰਮ ਸਾਡੇ ਧੀਆਂ ਪੁੱਤ ਛੱਡ ਚੁੱਕੇ ਆ, ਜਿਹੜੇ ਸਾਡੀ ਲੇਬਰਾਂ ਛੱਡ ਚੁੱਕੀਆਂ ਨੇ, ਸਾਡੇ ਜਿਹੜੇ ਕੀ ਇੱਥੇ ਗਰੀਬ ਜਿਹੜੇ ਭਰਾ ਰਹਿੰਦੇ ਆ, ਜਿਹੜੇ ਕੰਮ ਉਹਨਾਂ ਨੇ ਛੱਡਤੇ ਆ, ਉਹ ਕੰਮ ਕੀ ਆ ਬਾਹਰਲੀਆਂ ਲੇਬਰਾਂ ਬਿਹਾਰ ਤੋਂ, ਯੂਪੀ ਤੋਂ ਆ ਕੇ ਕੀ ਆ ਇੱਥੇ ਕਰ ਰਹੀਆਂ ਨੇ।
ਪਰ ਮੈਂ ਤਾਂ ਇੱਕੋ ਗੱਲ ਕਹਿਣਾ ਕਿ ਤਰੀਕਾ ਕੀ ਆ ਯਾਰ, ਤਰੀਕਾ ਤਾਂ ਇੱਕੋ ਹੀ ਆ, ਜਿਵੇਂ ਬਾਹਰਲੇ ਮੁਲਕ ਵਾਲਿਆਂ ਨੇ ਸਾਡੇ ਜਵਾਕਾਂ ਨੂੰ ਉੱਥੇ ਜਦੋਂ ਜਾ ਕੇ ਰਹਿੰਦੇ ਆ ਤਾਂ ਉਹਨਾਂ ਦੇ ਕੀ ਆ ਚੈੱਕ ਰੱਖਿਆ ਹੋਇਆ, ਉਹ ਮੋਨੀਟਰਿੰਗ ਕਰਦੇ ਆ, ਮਤਲਬ ਕਿ ਚੈੱਕ ਕਰਦੇ ਆ ਉਹ ਕਿ ਪਿਛੋਕੜੇ ਦਾ ਕੀ ਆ, ਇੱਥੋਂ ਪੁਲਿਸ ਵੈਰੀਫਿਕੇਸ਼ਨ ਹੋ ਕੇ ਜਾਂਦੀ ਆ ਸਾਡੇ ਧੀਆਂ ਪੁੱਤਾਂ ਦੀ, ਕਹੇ ਜੇ ਕਿਰਦਾਰ ਦੇ ਆ, ਕਹੇ ਜੇ ਪਰਿਵਾਰ ਦੇ ਆ, ਉਹਨਾਂ ਦੇ ਮਗਰ ਉਹਨਾਂ ਕੋਲੇ ਹੈ ਕੀ ਕੁਛ ਆ, ਪਿਛੋਕੜ ਕਹੇ ਜਾ ਉਹਨਾਂ ਦਾ। ਇਹ ਕੀ ਆ, ਇਹਨਾਂ ਬਦਫੈਲੀਆਂ ਦੇ ਵਿੱਚ ਜਿਹੜੇ ਭਈਏ ਆਏ ਹੋਏ ਆ ਉਹਨਾਂ ਦਾ ਪਿਛੋਕੜ ਦੇਖ ਲਓ ਕੀ ਆ। ਪਹਿਲੀ ਗੱਲ ਤਾਂ ਉਹ ਕ੍ਰਿਮੀਨਲ ਨੇ, ਬੈਕਗ੍ਰਾਉਂਡ ਉਹਨਾਂ ਦੇ ਦੇਖ ਲਿਓ, ਉਥੋਂ ਕ੍ਰਾਈਮ ਕਰਕੇ ਭੱਜ ਕੇ ਇੱਥੇ ਆ ਕੇ ਲੁਕੇ ਹੋਏ ਹੁੰਦੇ ਆ। ਉਸ ਤੋਂ ਬਾਅਦ ਮੋਹਾਲੀ ਤੇ ਲੁਧਿਆਣੇ ਦੇ ਜਾਂ ਕੀ ਆ ਦੁਆਬੇ ਦੇ ਕੁਛ ਏਰੀਏ ਜਿੱਥੇ ਭਈਏ ਬਹੁਤਾਤ ਦੇ ਵਿੱਚ ਹੋ ਗਏ, ਉਹ ਲੋਕ ਸਭ ਤੋਂ ਵੱਧ ਪਿੱਟਦੇ ਆ ਕਿਉਂਕਿ ਦੁੱਖ ਝੱਲ ਰਹੇ ਆ। ਦੁੱਖ ਕੀ ਆ, ਤੁਸੀਂ ਲੁਧਿਆਣੇ ਜਾ ਕੇ ਕਿਸੇ ਭਈਏ ਨੂੰ ਓਏ ਕਹਿ ਕੇ ਦਿਖਾਇਓ, ਅਗਲੇ ਮੈਜੋਰਟੀ 'ਚ ਜਿੱਥੇ ਹੋਈ ਜਾਂਦੇ ਆ ਤੁਹਾਨੂੰ ਦੱਬੀ ਜਾਂਦੇ ਆ। ਜਿਸ ਤਰੀਕੇ ਨਾਲ ਬਾਹਰਲੇ ਲੋਕ ਇੱਥੇ ਆ ਕੇ ਬਸ ਰਹੇ ਆ ਤੇ ਸਰਕਾਰਾਂ ਸਪੋਰਟ ਕਰ ਰਹੀਆਂ ਨੇ। ਮੈਂ ਤਾਂ ਮੋਦੀ ਨੂੰ ਇੱਕ ਸਵਾਲ ਕਰਦਾ, ਅੱਜ ਸੋਲਾਂ ਤਰੀਕ ਆ, ਅੱਜ ਦਾ ਕੀ ਆ, ਆਹ ਅਖਬਾਰ ਆ, ਇਹਦੇ ਉੱਤੇ ਆ ਖਬਰ ਪੜ੍ਹ ਲਿਓ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਚਾ ਰਹੀਆਂ ਨੇ ਵਿਰੋਧੀ ਪਾਰਟੀਆਂ ਮੋਦੀ। ਇਹਦੇ ਵਿੱਚ ਕੀ ਆ, ਬਕਾਇਦਾ ਇੱਥੇ ਕੀ ਇੱਕ ਲਾਈਨ ਪਾਈ ਹੋਈ ਜਿਹਦੇ ਵਿੱਚ ਕੀ ਆ ਲਿਖਿਆ ਹੋਇਆ ਵੀ ਜਿਹੜੇ ਲੋਕ ਆ ਕੇ ਬਿਹਾਰ ਦੇ ਵਿੱਚ ਜਾਂ ਵੈਸਟ ਬੰਗਾਲ ਦੇ ਵਿੱਚ ਆ ਕੇ ਬਸ ਰਹੇ ਆ ਬਾਹਰਲੇ ਮੁਲਕਾਂ 'ਚੋਂ ਆ ਕੇ, ਕੀ ਉਹਨਾਂ ਨੂੰ ਸਪੋਰਟ ਕੌਣ ਕਰ ਰਹੀ ਹੈ? ਕਾਂਗਰਸ। ਤੇ ਮੋਦੀ ਕਹਿੰਦਾ ਉਹਨਾਂ ਤੋਂ ਅਸੀਂ ਧੀਆਂ ਤੇ ਆਪਦੀਆਂ ਧੀਆਂ ਭੈਣਾਂ ਬਚਾਵਾਂਗੇ ਕਿਵੇਂ? ਇਹੀ ਮੋਦੀ ਸਾਹਿਬ ਸਵਾਲ ਸਾਡੇ ਪੰਜਾਬੀਆਂ ਦਾ ਕਿ ਅਸੀਂ ਆਪਦੀਆਂ ਧੀਆਂ ਭੈਣਾਂ ਨੂੰ ਬਚਾਉਣ ਵਾਸਤੇ ਅਸੀਂ ਕੀ ਕਰੀਏ। ਉਹਦੇ ਵਾਸਤੇ ਭਗਵੰਤ ਮਾਨ ਸਿੰਘ ਤੁਹਾਡਾ ਕੰਮ ਕਰਨਾ ਜਿਹੜਾ ਬਣਦਾ ਨਾ, ਤੁਸੀਂ ਕੀ ਆ ਜਿਹੜੀ ਬਿਊਰੋਕ੍ਰੇਸੀ ਹੈਗੀ ਆ ਇਹਨਾਂ ਤੇ ਇਹੋ ਜਿਹਾ ਕੀ ਆ, ਮੈਂ ਕਹਿੰਦਾ ਛਿੱਤਰ ਕਰੜਾ ਕਰੋ, ਉਹਨਾਂ ਨੂੰ ਕਹੋ ਕਿ ਜਿੰਨੇ ਪ੍ਰਵਾਸੀ ਆ ਕੇ ਬਾਹਰੋਂ ਰਹਿੰਦੇ ਆ ਉਹਨਾਂ ਦੀ ਮੋਨੀਟਰਿੰਗ ਹੋਵੇ, ਉਹਨਾਂ ਦੀ ਰਜਿਸਟ੍ਰੇਸ਼ਨ ਹੋਵੇ। ਜੇ ਹੋ ਸਕਦਾ ਤਾਂ ਮੈਂ ਕਹਿੰਦਾ ਘੱਟ ਤੋਂ ਘੱਟ ਉਹਨਾਂ ਨੂੰ ਇੱਕ ਆਈਡੀ ਤਾਂ ਘੱਟੋ ਘੱਟ ਜਾਰੀ ਕਰ ਹੀ ਸਕਦੇ ਹੋ, ਹਰ ਬੰਦੇ ਦੀ ਆਈਡੀ ਹੋਵੇ ਤੇ ਜਦੋਂ ਵੀ ਕੋਈ ਭਈਆ ਤੁਰਿਆ ਜਾਂਦਾ ਤਾਂ ਉਹਦੀ ਕੀ ਚੈੱਕ ਕੀਤੀ ਜਾ ਸਕੇ ਆਈਡੀ, ਤਾਂ ਕਿ ਉਹਦੇ ਉੱਤੇ ਕਿਸੇ ਗਜ਼ਟਡ ਅਫਸਰ ਦੀ ਜਾਂ ਪਿੰਡ ਦੇ ਮੋਹਤਬਰ ਚਾਹੇ ਸਰਪੰਚ ਵੱਲੋਂ ਪ੍ਰਵਾਨਿਤ ਕੀ ਆ ਮੋਹਰ ਲੱਗੀ ਵੀ ਹੋਵੇ। ਜਿੰਨੇ ਬੰਦੇ ਕ੍ਰਾਈਮ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕੀ ਆ ਲੁਧਿਆਣੇ 'ਚ ਜਿਹੜੀਆਂ ਹੋਏ ਨੇ, ਉਹ ਸਾਰੇ ਲੋਕ ਬਾਹਰੋਂ ਆ ਕੇ ਟੈਂਪਰੇਰੀ ਤੌਰ ਤੇ ਰਹਿ ਰਹੇ ਆ ਤੇ ਇੱਥੇ ਉਹਨਾਂ ਦਾ ਪਰਮਾਨੈਂਟ ਟਿਕਾਣਾ ਕੋਈ ਨਹੀਂ ਤੇ ਪਿੱਛਾ ਅਸੀਂ ਜਾਣਦੇ ਕੋਈ ਨਹੀਂ। ਬੜੇ ਬੰਦੇ ਸਵਾਲ ਕੀ ਕਰਦੇ ਆ, ਕਹਿੰਦੇ ਜੀ ਪੰਜ ਪਿਆਰੇ ਵੀ ਬਾਹਰਲੇ ਸੂਬਿਆਂ 'ਚੋਂ ਆਏ ਆ। ਓਏ ਪੰਜ ਪਿਆਰਿਆਂ ਦਾ ਕੰਪੈਰੀਜ਼ਨ ਇਹੋ ਜਿਹੇ ਭਈਆਂ ਨਾਲ ਤਾਂ ਘੱਟੋ ਘੱਟ ਨਾ ਕਰੋ। ਪਹਿਲੀ ਗੱਲ ਤਾਂ ਸਾਡੇ ਗੁਰੂ ਸਾਹਿਬ ਕੀ ਆ ਵੱਖ-ਵੱਖ ਜਿਹੜੀਆਂ ਉਦਾਸੀਆਂ ਤੇ ਗਏ ਸੀ, ਗੁਰੂ ਤੇਗ ਬਹਾਦਰ ਜੀ ਵੀ ਅਸਾਮ ਤੱਕ ਗਏ ਸੀ, ਉਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਸੀ, ਜਿਹੜੇ ਸਾਡੇ ਗੁਰੂਆਂ ਨੂੰ ਪਿਆਰ ਕਰਦੇ ਸੀ ਤੇ ਜਿਨ੍ਹਾਂ ਦਾ ਅਖਲਾਕ ਬੜਾ ਉੱਚਾ ਸੀ, ਉਹ ਸਾਡੇ ਗੁਰੂ ਸਾਹਿਬ ਕੋਲੇ ਚੱਲ ਕੇ ਆਏ ਸੀ, ਉਹਨਾਂ ਦੇ ਅਖਲਾਕੀ ਤੌਰ ਤੇ ਬੜੇ ਉੱਚੇ ਕੱਦ ਸੀ। ਉਹ ਲੋਕ ਫਿਰ ਸਾਡੇ ਕੀ ਆ ਪੰਜ ਪਿਆਰੇ ਬਣੇ ਨੇ। ਜਿਹੜਾ ਬੰਦਾ ਸਾਡੇ ਗੁਰੂ ਦੇ ਲਈ ਆਪਦਾ ਕੀ ਆ ਸੀਸ ਵਾਰਨ ਵਾਸਤੇ ਤਿਆਰ ਹੋਇਆ ਸੀ, ਉਹਨਾਂ ਦਾ ਕੰਪੈਰੀਜ਼ਨ ਤੁਸੀਂ ਘੱਟ ਤੋਂ ਘੱਟ ਐ ਜੇ ਗਿਰੇ ਕਿਰਦਾਰਾਂ ਵਾਲੇ ਲੋਕਾਂ ਨਾਲ ਕਰਦੇ ਹੋ, ਇਹ ਫਿੱਟ ਲਾਹਨਤ ਆ ਯਾਰ। ਪੰਜਾਬ ਸਾਡਾ ਘਰ ਆ ਤੇ ਸਾਡੇ ਘਰੇ ਜਦੋਂ ਕੋਈ ਮਹਿਮਾਨ ਚੱਲ ਕੇ ਆਉਂਦਾ, ਕਿਹੜੇ ਬੰਦੇ ਨੂੰ ਅਸੀਂ ਕੀ ਅੰਦਰ ਲਿਆ ਕੇ ਬਿਠਾਉਣਾ, ਉਹ ਕੀ ਅਸੀਂ ਡਿਸਾਈਡ ਕਰਨਾ ਹੁੰਦਾ, ਪਰ ਇੱਥੇ ਡਿਸਾਈਡ ਅਸੀਂ ਨਹੀਂ ਕਰ ਰਹੇ, ਨਾ ਸਾਡੀ ਸਰਕਾਰ ਕਰ ਰਹੀ ਆ। ਕਹਿਣਾ ਸਰਕਾਰੇ ਤੂੰ ਸੋਚ, ਪਰ ਰੌਲਾ ਕੀ ਆ, ਇੱਕ ਸਾਡਾ ਕੀ ਆ ਸਮਝਣ ਦੀ ਲੋੜ ਆ ਕਿ ਸਾਰੀ ਬਿਊਰੋਕ੍ਰੇਸੀ ਜਿਹੜੀ ਹੈਗੀ ਉਹ 'ਚ ਵੀ ਪ੍ਰਵਾਸੀ ਆ ਕੇ ਬੈਠੇ ਹੋਏ ਨੇ। ਅੱਗੇ ਪਹਿਲਾਂ ਸਾਡੇ ਕੀ ਆ ਸਰਦਾਰ ਬੰਦੇ I S I P S ਬਹੁਤ ਹੁੰਦੇ ਸੀ, ਜਿਨ੍ਹਾਂ ਦੇ ਮਗਰ ਸਿੰਘ ਲੱਗਦਾ ਹੁੰਦਾ ਸੀ, ਪਰ ਅੱਜ ਕੀ ਆ ਜਿਹੜੇ ਸਾਡੇ ਮੈਂ ਕਿ ਆ ਬਿਊਰੋਕ੍ਰੇਸੀ 'ਚ ਹਾਇਰ ਰੈਂਕਾਂ ਦੇ ਉੱਤੇ ਬੈਠੇ ਆ, ਉਹ ਵੀ ਸਾਰੇ ਕੀ ਅਦਰ ਸਟੇਟ ਦੇ ਵਿੱਚੋਂ ਆਏ ਹੋਏ ਲੋਕ ਨੇ। ਤੇ ਜਦੋਂ ਅਸੀਂ ਭਈਆਂ ਦਾ ਵਿਰੋਧ ਕਰਦੇ ਆ ਤਾਂ ਅਸੀਂ ਨਾਲ ਕੀ ਆ ਉਹਨਾਂ ਨੂੰ ਲੱਗਦਾ ਕਿ ਸਾਡਾ ਵੀ ਵਿਰੋਧ ਹੋ ਰਿਹਾ, ਉਹ ਲੋਕ ਸਾਡਾ ਕਦੇ ਪੱਖ ਨਹੀਂ ਸੋਚਣਗੇ।
ਬਾਕੀ ਲੋਕਾਂ ਨੇ ਜਿਹੜੇ ਹੱਲ ਕਰਨੇ ਦਾ ਟੈਂਪਰੇਰੀ ਹੱਲ ਨੇ, ਮਤੇ ਪੈ ਰਹੇ ਆ, ਹੋਰ ਕਰ ਰਹੇ ਆ, ਜਿੰਨਾ ਚਿਰ ਕੀ ਹੈ ਇਹ ਮੁੱਦਾ ਚੱਲ ਰਿਹਾ। ਜਦੋਂ ਕੋਈ ਨਵਾਂ ਮੁੱਦਾ ਆ ਗਿਆ, ਸਾਡੇ ਲੋਕ ਭੁੱਲ ਜਾਣਗੇ। ਪਰ ਅਸਲ ਜ਼ਿੰਮੇਵਾਰੀ ਇਹ ਸਰਕਾਰਾਂ ਦੀ ਆ। ਸਰਕਾਰਾਂ ਨੂੰ ਚਾਹੀਦਾ ਕਿ ਇਹਦੇ ਪੱਕਾ ਹੱਲ ਕਰਨ ਵਾਸਤੇ ਜਾਂ ਤਾਂ ਕੋਈ ਸਿਸਟਮ ਬਣੇ, ਘੱਟ ਤੋਂ ਘੱਟ ਇਹਨਾਂ ਲੋਕਾਂ ਦੀ ਕੋਈ ਆਇਡੈਂਟੀਟੀ ਇਹਨਾਂ ਨੂੰ ਜਾਰੀ ਕੀਤੀ ਜਾਵੇ। ਦੂਜਾ ਸਭ ਤੋਂ ਵੱਡੀ ਗੱਲ ਜਿਹਦੇ ਪਿੱਛੇ ਕੀ ਹੈ, ਮੈਂ ਕਹਿਣਾ ਆਪ ਭਗਵੰਤ ਮਾਨ ਵੀ ਕਹਿੰਦਾ ਰਿਹਾ ਤੇ ਅੱਜ ਵੀ ਲੋਕ ਰੌਲਾ ਪਾ ਰਹੇ ਆ ਕਿ ਇਹਨਾਂ ਨੂੰ ਕੀ ਇੱਧਰ ਜਗ੍ਹਾ ਖਰੀਦਣ ਦੇ ਉੱਤੇ ਇੱਕ ਕਾਨੂੰਨ ਬਣੇ ਕਿ ਅਦਰ ਸਟੇਟ ਦਾ ਬੰਦਾ ਸਾਡੇ ਪੰਜਾਬ ਦੇ ਵਿੱਚ ਜਗ੍ਹਾ ਨਾ ਖਰੀਦ ਸਕਦਾ ਹੋਵੇ। ਜੇ ਪਰ ਦਿੱਕਤ ਮੈਨੂੰ ਉੱਥੇ ਹੀ ਲੱਗਦੀ ਆ ਕਿ ਸਾਡੀ ਸਰਕਾਰ ਵੀ ਕੀ ਆ ਪ੍ਰਵਾਸੀਆਂ ਵੱਲੋਂ ਚਲਾਈ ਜਾ ਰਹੀ ਆ। ਇਸੇ ਕਰਕੇ ਭਗਵੰਤ ਮਾਨ ਜੀ, ਤੁਹਾਨੂੰ ਲੋਕ ਕੀ ਆ ਇਸੇ ਕਰਕੇ ਕਹਿ ਰਹੇ ਆ ਕਿ ਇਹਨਾਂ ਤੋਂ ਖਹਿੜਾ ਛਡਾ ਦਿਓ ਪੰਜਾਬ ਦਾ। ਨਹੀਂ ਜਿਹੜੀ ਇਹ ਕੀ ਆ ਅੱਗ ਪੰਜਾਬ 'ਚ ਉੱਠੀ ਆ ਨਾ ਭਈਆਂ ਦੇ ਖਿਲਾਫ, ਇਹ ਦਿੱਲੀ ਵਾਲਿਆਂ ਨੂੰ ਵੀ ਕੀ ਆ ਸਬਕ ਸਿਖਾਊਗੀ, ਇਹ ਗੱਲ ਯਾਦ ਰੱਖੋ।